ਸਾਡਾ ਮੁੱਖ ਮਕਸਦ ਇੱਥੇ ਆਉਣ ਦਾ ਸੀਗਾ ਕਿ ਜਿਹੜੀ punjab ਦੀ ਸਰਕਾਰ ਵੱਲੋਂ ਸੀਵਰੇਜ ਪਾਇਆ ਜਾ ਰਿਹਾ ਸੁਲਤਾਨਪੁਰ ਔਰ ਗੁਰਦੁਆਰਾ ਬੇਰ ਸਾਹਿਬ, ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਗੁਰਦੁਆਰਾ ਸਾਹਿਬ ਆ, ਇਹ ਪਵਿੱਤਰ ਧਰਤੀ, ਜਿੱਥੇ ਮੈਂ ਸਮਝਦਾ ਵੀ ਸਾਰਾ ਮਾਲਵਾ, ਸਾਰਾ ਦੁਆਬਾ ਰੂਟੀਨ ਵਿੱਚ ਮੱਥਾ ਟੇਕਣ ਆਉਂਦਾ ਤੇ ਬਹੁਤ ਵੱਡੀ ਸੰਗਤਾਂ ਦੀ ਇੱਥੇ ਜਿਹੜੀ ਆ ਉਹ ਭਰਮਾ ਭਰਮੀ ਸੰਗਤਾਂ ਆ ਕੇ ਇੱਥੇ ਮੱਥਾ ਟੇਕਦੀਆਂ ਔਰ ਬਹੁਤ ਭੀੜ ਹੁੰਦੀ ਆ। ਔਰ 2 ਮਹੀਨੇ ਤੋਂ ਬਹੁਤ ਢਿੱਲੀ ਜਿਹੜੀ ਆ ਇੱਥੇ ਦੀ ਕੰਮਕਾਰ ਦੀ ਸਪੀਡ ਆ ਜਿਹੜੀ ਉਹ ਚੱਲ ਰਹੀ ਆ, ਜਿਹਦੇ ਨਾਲ ਜਿਹੜਾ ਵੇਖੋ ਕਿੱਡੇ ਕਿੱਡੇ ਮਿੱਟੀ ਦੇ ਧੋੜੇ ਲੱਗੇ ਹੋਏ ਆ ਔਰ ਸਾਰਾ ਹੀ ਘੱਟਾ ਜਿਹੜਾ ਵਾ ਉਹ ਸੰਗਤਾਂ ਤੇ ਵੀ ਪੈਂਦਾ, ਗੁਰਦੁਆਰਾ ਸਾਹਿਬ ਵਿੱਚ ਵੀ ਘੱਟਾ ਜਾਂਦਾ ਔਰ ਜਿਹੜੇ ਇੱਥੇ ਦੁਕਾਨਦਾਰ ਆ ਜਿਹਨਾਂ ਦੀ ਰੋਟੀ ਰੋਜੀ ਆ ਉਹਨਾਂ ਦਾ ਵੀ ਸਾਰਾ ਸਮਾਨ ਘੱਟੇ ਨਾਲ ਭਰਿਆ ਜਾਂਦਾ। ਔਰ ਮੈਂ punjab ਸਰਕਾਰ ਨੂੰ, punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਉਹਨਾਂ ਦੀ ਸਮੁੱਚੀ ਮੰਤਰੀਸ਼ਿਪ ਨੂੰ, ਉਹਨਾਂ ਦੇ ਸਮੁੱਚੇ ਲੀਡਰਸ਼ਿਪਾਂ ਨੂੰ ਇਹ ਬੇਨਤੀ ਕਰਦਾ ਵੀ ਘੱਟੋ ਘੱਟ ਇਹ ਗੁਰੂ ਨਾਨਕ ਸਾਹਿਬ ਜੀ ਦਾ ਦਰ ਆ। ਗੁਰੂ ਨਾਨਕ ਸਾਹਿਬ ਜੀ ਨੇ ਬਹੁਤ ਚਿਰ ਇੱਥੇ ਰਹਿ ਕੇ ਸੇਵਾ ਕੀਤੀ ਆ, ਮੂਲ ਮੰਤਰ ਦਾ ਜਿਹੜਾ ਜਾਪ ਵੀ ਇੱਥੇ ਉਹਨਾਂ ਨੇ ਕੀਤਾ ਸੀ। ਇਸ ਲਈ ਇਹਦੇ ਵੱਲ ਚੇਚਾ ਤੌਰ ਤੇ ਜਿੱਥੇ punjab ਸਰਕਾਰ ਦੀ ਸਾਰੀ ਮਿਨਿਸਟਰੀ ਧਿਆਨ ਦੇਵੇ, ਉੱਥੇ ਕਪੂਰਥਲੇ ਦੇ DC ਸਾਹਿਬ ਜਿਹੜੇ ਨੇ ਬੜੇ ਸਤਿਕਾਰਯੋਗ, ਉਹਨਾਂ ਨੂੰ ਵੀ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਉਹ ਇੱਥੇ ਚੇਚਾ ਤੌਰ ਤੇ ਆਪਣਾ ਜਿਹੜਾ ਟੂਰ ਕਰਨ, ਟੂਰ ਕਰਕੇ ਇਹਨੂੰ ਦੇਖ ਕੇ ਇਹਨੂੰ ਬੜੀ ਛੇਤੀ ਸਪੀਡ ਵਿੱਚ ਚਲਾ ਕੇ ਜਿਹੜਾ ਸੰਗਤਾਂ ਨੂੰ ਬਹੁਤ ਵੱਡੀ ਮੁਸ਼ਕਲ ਆਉਂਦੀ ਆ ਉਹਦੇ ਤੋਂ ਸਾਨੂੰ ਜਿਹੜਾ ਛੁਟਕਾਰਾ ਦਿਵਾਉਣ, ਜਿਹੜੀਆਂ ਸੰਗਤਾਂ ਖੁਸ਼ੀ-ਖੁਸ਼ੀ ਆਉਣ ਤੇ ਗੁਰੂ ਘਰ ਆਪਣੀ ਸ਼ਰਧਾ ਦੇ ਨਾਲ ਮੱਥਾ ਟੇਕ ਕੇ ਜਾਣ। ਸੋ
ਕਿੰਨਾ ਕੁ ਟਾਈਮ ਹੋ ਗਿਆ ਕੰਮ ਚੱਲਦੇ ਨੂੰ?
ਇਹਨੂੰ ਤਕਰੀਬਨ 2 ਮਹੀਨੇ ਹੋ ਗਿਆ ਤੇ ਆਹ 10 ਕੁ ਦਿਨ ਤੋਂ ਤਾਂ ਇੱਦਾਂ ਦਾ ਵਾ ਵੀ ਹੁਣ ਕੋਈ ਮੇਰੇ ਖਿਆਲ ਬਹੁਤ ਜ਼ਿਆਦਾ ਮੁਸ਼ਕਲ ਆ, ਕਿਉਂਕਿ ਜਿਹੜੀਆਂ ਸੁਲਤਾਨਪੁਰ ਦੀਆਂ ਬਾਕੀ ਰੋਡ ਨੇ ਵਿੱਚੋਂ ਅੰਦਰ ਦੀ ਉਹ ਵੀ ਬੜੇ ਭੀੜੇ ਆ, ਬੜਾ ਬੜਾ ਚਿਰ ਇੱਥੇ ਜਾਮ ਲੱਗਦਾ, ਬੜਾ ਬੜਾ ਟਾਈਮ ਲੱਗਦਾ, ਬੜੀ ਬੜੀ ਦੂਰ ਤੋਂ ਸੰਗਤ ਆਉਂਦੀ ਆ, ਬਹੁਤ ਬਹੁਤ ਟਾਈਮ ਜ਼ਿਆਦਾ ਉਹਨਾਂ ਨੂੰ ਲੱਗ ਜਾਂਦਾ। ਇਸ ਲਈ ਅਸੀਂ ਅੱਜ ਮੈਂ ਜੋ ਮੈਨੇਜਰ ਸਾਹਿਬ ਨੂੰ ਵੀ ਬਹੁਤ ਸਾਰੇ ਸੰਗਤਾਂ ਮਿਲੀਆਂ ਸੀਗੀਆਂ ਤੇ ਮੈਨੂੰ ਵੀ ਫੋਨ ਤੇ ਬੜਿਆਂ ਨੇ ਸੰਗਤਾਂ ਨੇ ਇਹ ਹੁਕਮ ਕੀਤਾ ਵੀ ਤੁਸੀਂ ਜਿਹੜਾ ਇਹਨੂੰ ਪ੍ਰਸ਼ਾਸਨ ਨੂੰ ਕਹਿ ਕੇ ਇਹਨੂੰ ਛੇਤੀ ਸਪੀਡ ਵਿੱਚ ਕੰਮ ਕਰਾਉਣ ਦੀ ਯਤਨ ਕਰੋ। ਮੈਂ ਅੱਜ ਆਇਆ ਸੀ, ਸਾਰਾ ਜਾਇਜ਼ਾ ਵੀ ਅਸੀਂ ਲਿਆ ਵਾ ਤੁਹਾਡੇ ਮਾਧਿਅਮ ਤੋਂ ਡੀਸੀ ਸਾਹਿਬ ਜਲੰਧਰ ਨੂੰ ਬੇਨਤੀ ਵੀ ਕੀਤੀ ਆ, punjab ਸਰਕਾਰ ਨੂੰ ਵੀ ਬੇਨਤੀ ਕੀਤੀ ਆ ਵੀ ਇਹਨੂੰ ਛੇਤੀ ਤੋਂ ਛੇਤੀ ਜਿਹੜਾ ਇਹਨੂੰ ਕੰਮ ਨੂੰ ਰਾਤ ਦਿਨ ਸਪੀਡ ਵਿੱਚ ਕਰਕੇ ਇਹਨੂੰ ਛੇਤੀ ਮੁਕਾਉਣ। ਵੇਖੋ ਨਾ ਕਿੱਡੇ ਕਿੱਡੇ ਧੋੜੇ ਗੁਰੂ ਘਰ ਦੀ ਸਾਰੀ ਕੰਧ ਦੇ ਨਾਲ ਨਾਲ ਵੱਡੇ ਵੱਡੇ ਧੋੜੇ ਲੱਗ ਚੁੱਕੇ ਆ। ਸੋ ਵੇਖੋ, ਇਹ ਖਾਸ ਤੌਰ ਤੇ ਸਰਕਾਰਾਂ ਦਾ ਕੰਮ ਹੁੰਦਾ ਵੀ ਇਹਨਾਂ ਦਾ ਜਿਹੜਾ ਸੰਗਤ ਨੂੰ ਕਿਸੇ ਤਰ੍ਹਾਂ ਦੀ ਤੰਗੀ ਨਾ ਆਵੇ। ਇੱਥੇ ਗੁਰੂ ਘਰ ਵਿੱਚ ਬਹੁਤ ਵੱਡੀ ਤੰਗੀ ਆ ਔਰ ਮੈਂ ਗੁਰੂ ਘਰ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੇਵਾਦਾਰ ਹੋਣ ਕਰਕੇ ਜੂਨੀਅਰ ਮੀਤ ਪ੍ਰਧਾਨ, ਸੋ ਮੈਂ ਇਹ ਅੱਜ ਸਾਰਾ ਮੌਕਾ ਵੇਖਣ ਆਇਆ। ਸੋ ਬੇਨਤੀ ਕੀਤੀ ਆ ਤੁਹਾਡੇ ਮਾਧਿਅਮ ਰਾਹੀਂ, ਮੈਨੂੰ ਆਸ ਵੀ ਬੜੀ ਆ ਕਿ ਡੀਸੀ ਸਾਹਿਬ ਕਪੂਰਥਲਾ ਛੇਤੀ ਸਾਡੀ ਤੁਹਾਡੇ ਮਾਧਿਅਮ ਤੋਂ ਸਾਡੀ ਬੇਨਤੀ ਨੂੰ ਮੰਨਦੇ ਹੋਏ ਛੇਤੀ ਇਹਨੂੰ ਆ ਕੇ ਦੇਖ ਰੇਖ ਕਰਨਗੇ ਤੇ ਛੇਤੀ ਸਪੀਡ ਤੇ ਕੰਮ ਸ਼ੁਰੂ ਕਰਨ ਦਾ ਯਤਨ ਵੀ ਕਰਨਗੇ। ਮੈਂ ਦੋ ਕੁ ਦਿਨ ਦੇ ਵਿੱਚ ਵਿੱਚ ਮੈਨੇਜਰ ਸਾਹਿਬ ਸਰਦਾਰ ਅਵਤਾਰ ਸਿੰਘ ਦੀ ਡਿਊਟੀ ਲਾਤੀ ਆ, ਉਹ ਡੀਸੀ ਸਾਹਿਬ ਤੋਂ ਟਾਈਮ ਲੈਣਗੇ ਤੇ ਜਿੱਦਣ ਦਾ ਵੀ ਸਾਨੂੰ ਡੀਸੀ ਸਾਹਿਬ ਟਾਈਮ ਦੇਣਗੇ, ਅਸੀਂ ਜਾ ਕੇ ਵੀ ਉਹਨਾਂ ਨੂੰ ਉੱਥੇ ਬੇਨਤੀ ਕਰਕੇ ਆਵਾਂਗੇ। ਇਹਨਾਂ ਸ਼ਬਦਾਂ ਨਾਲ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।